ਸਤਿ ਸ਼੍ਰੀ ਅਕਾਲ, Hamdard tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਫਰਕ ਤਾਂ ਪੈ ਗਿਆ। ਫਰਕ ਤਾਂ ਪੈ ਗਿਆ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਮੁੱਦਿਆਂ ਤੇ ਚਰਚਾ ਕਰਦੇ ਹਾਂ ਜਿਨ੍ਹਾਂ ਦਾ ਸਰੋਕਾਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਲ ਜੁੜਿਆ ਹੁੰਦਾ ਹੈ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬੀਤੇ ਕੁਝ ਮਹੀਨਿਆਂ ਤੋਂ ਪੰਥਕ ਸਿਆਸਤ ਪੂਰੀ ਤਰੀਕੇ ਨਾਲ ਗਰਮਾਈ ਹੋਈ ਹੈ, ਜਿੱਥੇ 2 ਦਸੰਬਰ ਤੋਂ ਬਾਅਦ ਪੂਰੇ ਦਾ ਪੂਰਾ ਸਿਨੈਰੀਓ ਹੀ ਬਦਲਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿੱਥੇ SGPC ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ ਤੇ ਉੱਥੇ ਹੀ ਇਨ ਬਿਨ ਪਾਲਣਾ ਨਾ ਹੋਣ ਕਰਕੇ ਸ਼੍ਰੀ Akal takhat Sahib ਜਿਹੜਾ ਸ਼੍ਰੋਮਣੀ Akali Dal ਤੇ SGPC ਤੋਂ ਲਗਾਤਾਰ ਨਾਰਾਜ਼ ਹੈ। ਤੇ ਸਭ ਦੇ ਦਰਮਿਆਨ ਹੁਣ 28 ਜਨਵਰੀ ਨੂੰ ਜਿਹੜੇ Akal takhat Sahib ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਵੱਲੋਂ ਹੁਣ ਇੱਕ ਹੰਗਾਮੀ ਮੀਟਿੰਗ ਬੁਲਾਈ ਗਈ ਹੈ। ਤੇ ਵੱਡਾ ਸਵਾਲ ਹੁਣ ਇਹ ਖੜਾ ਹੋ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਪੰਜ ਤਖਤਾਂ ਦੇ ਸਿੰਘ ਸਾਹਿਬਾਨ ਨੂੰ ਬੁਲਾਇਆ ਗਿਆ ਹੈ ਕਿ ਇਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਸ਼ਾਮਲ ਹੋਣਗੇ, ਤੇ ਜੇਕਰ ਉਹ ਸ਼ਾਮਲ ਹੁੰਦੇ ਨੇ ਕਿ ਉਹਨਾਂ ਦੇ ਖਿਲਾਫ ਬਣਾਈ ਗਈ ਕਮੇਟੀ ਰੱਦ ਹੋਵੇਗੀ, ਕਿਉਂਕਿ ਇਸ ਦਾ ਜ਼ਿਕਰ ਜਿਹੜਾ ਗਿਆਨੀ ਰਘਬੀਰ ਸਿੰਘ ਪਹਿਲਾਂ ਹੀ ਕਰ ਚੁੱਕੇ ਨੇ ਕਿ SGPC ਦੇ ਅਧਿਕਾਰ ਖੇਤਰ ਦੇ ਵਿੱਚ ਇਹ ਕਮੇਟੀ ਜਿਹੜੀ ਆ ਉਹ ਨਹੀਂ ਆਉਂਦੀ, ਇਸ ਦੇ ਉੱਤੇ ਕਾਰਵਾਈ ਸਿਰਫ ਜਿਹੜਾ ਨੇ ਉਹ ਜਥੇਦਾਰ ਹੀ ਕਰ ਸਕਦੇ ਨੇ। ਸੋ ਇਹ ਸਭ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਕੀ ਅਸਾਰ ਨੇ, ਉਸ ਤੋਂ ਬਾਅਦ ਕਿਸ ਤਰੀਕੇ ਦੇ ਫੈਸਲਿਆਂ ਦੀ ਜਿਹੜੀ ਉਡੀਕ ਉਹ ਕੀਤੀ ਜਾ ਸਕਦੀ ਹੈ, ਤੇ ਜੇਕਰ ਗਿਆਨੀ ਹਰਪ੍ਰੀਤ ਸਿੰਘ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੁੰਦੇ ਤਾਂ ਕੀ ਉਹਨਾਂ ਨੂੰ ਜਿਹੜਾ 15 ਦਿਨ ਤੇ ਉਸ ਤੋਂ ਬਾਅਦ 1 ਮਹੀਨੇ ਲਈ ਲਾਂਭੇ ਕੀਤਾ ਗਿਆ, ਕਿ ਉਹ ਪੂਰਨ ਤੌਰ ਦੇ ਉੱਤੇ ਲਾਂਭੇ ਹੋ ਜਾਣਗੇ? ਸੋ ਅੱਜ ਦੇ ਇਸ ਖਾਸ ਮੁੱਦੇ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ 'ਚ ਮੌਜੂਦ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਵਿਵੇਕ ਜੀ, ਤੁਹਾਨੂੰ ਵੀ ਤੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰ ਰਹੇ ਹਾਂ। ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਖਾਸ ਚਰਚਿਤ ਉਹਨਾਂ ਮੁੱਦਿਆਂ ਮੁਫਾਦਾਂ ਦੇ ਉੱਪਰ ਆਪਾਂ ਗੱਲਬਾਤ ਕਰੀਦੀ ਹੈ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਹੁੰਦੇ ਨੇ ਜਾਂ ਫਿਰ ਜਿਹੜੇ ਲੋੜੀਂਦੇ ਹੁੰਦੇ ਨੇ, ਜਿਹਦੇ ਬਾਰੇ ਘੋਖ ਪੜਤਾਲ ਦਰਸ਼ਕ ਸਾਡੇ ਜਿਹੜੇ ਨੇ ਉਹ ਜਾਣਨਾ ਚਾਹੁੰਦੇ ਨੇ। ਅੱਜ ਜਿਵੇਂ ਤੁਸੀਂ ਗੱਲ ਕੀਤੀ ਹੈ ਪੰਥਕ ਸਿਆਸਤ ਦੀ, ਤੇ ਪੰਥਕ ਸਿਆਸਤ ਦੇ ਵਿੱਚ ਉੱਠਿਆ ਹੋਇਆ ਭੁਚਾਲ ਜਿਹੜਾ ਹੈ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪੰਥ ਦੇ ਬਹੁਤ ਸਾਰੇ ਦਰਦੀ ਜਿਹੜੇ ਨੇ ਉਹ ਕਹਿੰਦੇ ਨੇ ਕਿ ਪੰਥਕ ਸਿਆਸਤ ਦੇ ਵਿੱਚ ਇਕਜੁੱਟਤਾ ਹੋਣੀ ਚਾਹੀਦੀ ਹੈ। ਇਕਜੁੱਟਤਾ ਹੋਣ ਦੀ ਬਜਾਏ ਇਹ ਖਿਲਰਿਆ ਪਤਰਿਆ ਜਿਸ ਤਰੀਕੇ ਦਾ ਮਾਹੌਲ ਬਣਿਆ ਪਿਆ ਹੈ, ਇਸ ਮਾਹੌਲ ਦੇ ਵਿੱਚ 28 ਜਨਵਰੀ 2025 ਵਾਲੀ ਇਹ ਚੜ੍ਹੇ ਸਾਲ ਦੀ ਪਹਿਲੀ ਮੀਟਿੰਗ ਜਿਹੜੀ ਹੈ ਜਿਸ ਨੂੰ ਐਮਰਜੈਂਸੀ ਤੌਰ ਦੇ ਉੱਪਰ ਸੱਦਿਆ ਗਿਆ ਹੈ, ਤੇ ਇਸ ਐਮਰਜੈਂਸੀ ਮੀਟਿੰਗ ਦੇ ਵਿੱਚ ਕੀ ਕੁਝ ਐਮਰਜੈਂਸੀ ਦੇ ਤੌਰ ਦੇ ਉੱਪਰ ਲਿਆ ਜਾਵੇਗਾ। ਇਸ ਦੇ ਵਿੱਚ ਜਿਵੇਂ ਤੁਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਗੱਲ ਕੀਤੀ ਹੈ, ਉਹਨਾਂ ਦੇ ਵੱਲੋਂ ਪੰਜ ਸਿੰਘ ਸਾਹਿਬਾਨਾਂ ਨੂੰ ਸੱਦਾ ਦਿੱਤਾ ਗਿਆ ਤੇ ਉਹਨਾਂ ਦੇ ਵਿੱਚ ਕੀ ਸ਼੍ਰੀ ਦਮਦਮਾ ਸਾਹਿਬ ਦੇ ਜਿਹੜੇ ਕਹਿ ਲਈਏ ਕਿ ਜਥੇਦਾਰ ਸੀ, ਉਹਨਾਂ ਨੂੰ ਲਾਂਭੇ ਜਿਸ ਤਰੀਕੇ ਦੇ ਨਾਲ ਕੀਤਾ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਹੋਰੀਂ, ਉਹਨਾਂ ਦੇ ਕਾਰਗੁਜ਼ਾਰੀ ਦੇ ਉੱਪਰ ਕੋਈ ਵੱਡੇ ਸਵਾਲ ਜਾਂ ਫਿਰ ਵੱਡੇ ਫੈਸਲੇ ਆ ਸਕਦੇ ਨੇ।
ਜਥੇਦਾਰ ਸਾਹਿਬ
ਨਾਲ ਦੀ ਨਾਲ ਵਿਵੇਕ ਜੀ, ਗੱਲ ਇੱਕ ਇਹ ਵੀ ਕਰਨੀ ਬਣਦੀ ਹੈ, ਸ਼ੁਰੂਆਤ ਦੇ ਵਿੱਚ ਹੀ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਜੇਕਰ ਇਸ ਹੰਗਾਮੀ ਮੀਟਿੰਗ ਦੇ ਵਿੱਚ, ਇਸ ਐਮਰਜੈਂਸੀ ਮੀਟਿੰਗ ਦੇ ਵਿੱਚ Giani Harpreet Singh ਪਹੁੰਚਦੇ ਨੇ ਤਾਂ ਉੱਥੇ ਸ਼੍ਰੋਮਣੀ Akali Dal ਦਾ ਕਿਤੇ ਨਾ ਕਿਤੇ ਖਟੀਆ ਖੜੀ ਹੋਣ ਵਾਲਾ ਮਾਹੌਲ ਜ਼ਰੂਰ ਬਣ ਸਕਦਾ, ਕਿਉਂਕਿ ਪਹਿਲਾਂ ਦੇ ਸ਼ਬਦ ਜਿਹੜੇ ਨੇ, ਪਹਿਲਾਂ ਦੇ ਉਹਨਾਂ ਦੇ ਕਟਾਕਸ਼ ਜਿਹੜੇ ਨੇ, ਉਹ ਇਸ ਤਰੀਕੇ ਦੇ ਨਾਲ ਤਿੱਖੇ ਰੂਪ ਦੇ ਵਿੱਚ ਇੱਕ ਤੀਰਨੁਮਾ ਹੋ ਕੇ ਲੱਗੇ ਸ਼੍ਰੋਮਣੀ Akali Dal ਦੇ ਕਿ ਅਜੇ ਤੱਕ ਵੀ ਪੈਰਾਂ ਹੇਠ ਚੁੱਭਦੇ ਭਖੜਿਆਂ ਦੀ ਤਰ੍ਹਾਂ ਉਹਨਾਂ ਨੂੰ ਸ਼੍ਰੀ Akal takhat Sahib ਦੀ ਫਸੀਲ ਤੋਂ ਹੋਏ ਫਰਮਾਨ ਜਿਹੜੇ ਨੇ, ਖਾਸ ਤੌਰ ਦੇ ਉੱਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਬੋਲੇ ਗਏ ਬੋਲ ਚੁੱਭਦੇ ਦਿਖਾਈ ਦੇ ਰਹੇ ਨੇ। ਪਰ ਦੂਸਰੇ ਪਾਸੇ ਉਹ ਇਹ ਕਹਿੰਦੇ ਲਗਾਤਾਰਤਾ ਦੇ ਵਿੱਚ ਨਜ਼ਰ ਆਉਂਦੇ ਨੇ ਕਿ ਭਾਈ ਅਸੀਂ ਸ਼੍ਰੀ Akal takhat Sahib ਨੂੰ ਪੂਰਨ ਤੌਰ ਦੇ ਉੱਪਰ ਸਮਰਪਿਤ ਹਾਂ, ਸਾਡੇ ਵੱਲੋਂ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਐਸੀ ਨਹੀਂ ਕੀਤੀ ਜਾਵੇਗੀ, ਨਾ ਹੀ ਕੀਤੀ ਗਈ ਸੀ ਜਿਹੜੀ ਕਿ ਸ਼੍ਰੀ Akal takhat Sahib ਦੇ ਹੁਕਮਾਂ ਦੀ ਤਾਮੀਲ ਨੂੰ ਪਾਸੇ ਕਰਕੇ ਕੀਤੀ ਜਾਵੇ। ਸੋ ਅੱਜ ਇਸ ਸਾਰੇ ਮਸਲੇ ਮਫਾਦ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ।
ਜੀ ਬਿਲਕੁਲ। ਸੋ ਬਹੁਤ ਡਿਟੇਲ ਦੇ ਵਿੱਚ ਤੁਸੀਂ ਛੂਹ ਚੁੱਕੇ ਹੋ ਮੁੱਦੇ ਨੂੰ। ਸੋ ਇਸੇ ਤਰੀਕੇ ਨਾਲ ਮੈਂ ਪਹਿਲਾਂ ਮੁੱਦੇ ਦੇ ਉੱਤੇ ਆਉਣਾ ਚਾਹੂੰਗਾ ਸੁਖਬੀਰ, ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੇਕਰ ਉਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸ਼ਾਮਿਲ ਹੁੰਦੇ ਨੇ ਤਾਂ ਬਿਲਕੁਲ ਜਿਹੜਾ ਫੈਸਲਾ ਹੈ ਉਹ ਸ਼੍ਰੋਮਣੀ Akali Dal ਦੇ ਉਲਟ ਜਿਹੜਾ ਉਹ ਆ ਸਕਦਾ ਹੈ, ਕਿਉਂਕਿ ਮਸਲਾ ਵੀ ਪੂਰਾ ਉਹੀ ਬਣਿਆ ਹੋਇਆ ਹੈ ਕਿ ਜਿਹੜੇ ਹੁਕਮਨਾਮਾ Akal takhat Sahib ਦੀ ਫਸੀਲ ਤੋਂ ਸੁਣਾਇਆ ਗਿਆ ਸੀ ਉਸ ਦਾ ਫੈਸਲਾ ਜਿਹੜਾ ਇਨ ਬਿਨ ਲਾਗੂ ਨਹੀਂ ਕੀਤਾ ਗਿਆ।
ਹੂੰ ਹੂੰ
ਤੇ ਗੱਲਾਂ ਇਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਅੰਦਰ ਖਾਤੇ ਜਿਹੜਾ ਸੁਧਾਰ ਲਹਿਰ ਵਾਲੇ ਵੀ ਮੁਲਾਕਾਤ ਕਰ ਰਹੇ ਨੇ ਗਿਆਨੀ ਰਘਬੀਰ ਸਿੰਘ ਨਾਲ, SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੁਲਾਕਾਤ ਕਰ ਰਹੇ ਨੇ।
ਹੂੰ
ਇਸ ਸਭ ਦੇ ਦਰਮਿਆਨ ਇੱਕ ਇੰਟਰਸਟਿੰਗ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਇਕਬਾਲ ਸਿੰਘ ਝੁੰਦਾ ਸਾਹਿਬ ਤੇ ਨਾਲ ਦੀ ਨਾਲ ਮਨਪ੍ਰੀਤ ਸਿੰਘ ਇਆਲੀ, ਇਹਨਾਂ ਦੋਹਾਂ ਦੇ ਵੱਲੋਂ ਲੈਟਰ ਜਿਹੜਾ ਉਹ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਲਿਖਿਆ ਗਿਆ ਕਿ ਭਾਈ ਤੁਹਾਨੂੰ ਵੀ ਪਤਾ ਹੈ ਕਿ ਜਿਸ ਤਰੀਕੇ ਨਾਲ ਭਰਤੀ ਹੋਣੀ ਚਾਹੀਦੀ ਸੀ ਉਹ ਨਹੀਂ ਹੋ ਰਹੀ, ਤੁਸੀਂ ਪ੍ਰਧਾਨ ਹੋ ਇਸ ਕਮੇਟੀ ਦੇ, ਤੁਸੀਂ ਮੀਟਿੰਗ ਕਰੋ, ਤੁਸੀਂ ਮੀਟਿੰਗ ਕਰਕੇ ਕੋਈ ਆਦੇਸ਼ ਕਰੋ ਕਿ ਭਾਈ ਤੁਸੀਂ ਜਿਹੜੀ ਭਰਤੀ ਹੈ ਇਹ ਸਹੀ ਪ੍ਰਕਿਰਿਆ ਦੇ ਵਿੱਚ ਕਰੋ।
ਹੂੰ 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 ਹਾਂ,
ਹੁਣ ਕੀ ਲੱਗਦਾ ਹੈ ਕਿ ਜਿਹੜਾ ਪਹਿਲਾਂ ਸਾਰੀ ਕਮੇਟੀ ਦੇ ਵੱਲੋਂ ਭਾਰ ਗਿਆਨੀ ਜਿਹੜਾ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਮੋਢਿਆਂ ਤੇ ਰੱਖਿਆ ਗਿਆ, ਹੁਣ ਹਰਜਿੰਦਰ ਸਿੰਘ ਧਾਮੀ ਜਿਹੜਾ ਨੇ ਉਹ ਪੂਰਾ ਭਾਰ ਲਿਆ ਕੇ ਗਿਆਨੀ ਰਘਬੀਰ ਸਿੰਘ ਦੇ ਮੋਢਿਆਂ ਤੇ ਰੱਖਦੇ ਹੋਏ ਦਿਖਾਈ ਦੇ ਰਹੇ ਨੇ।
ਰਘਵੀਰ ਸਿੰਘ ਹੋਰਾਂ ਨੇ। ਬਿਲਕੁਲ, ਇਹ ਚੀਜ਼ਾਂ ਕਿਤੇ ਨਾ ਕਿਤੇ ਸਿਆਸੀ ਗਲਿਆਰਿਆਂ ਦੇ ਵਿੱਚ ਵੱਡਾ ਸਵਾਲ ਬਣ ਕੇ ਦੌੜ ਭੱਜ ਰਹੀਆਂ ਨੇ ਤੇ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਜਿਵੇਂ ਅਸੀਂ ਉਤਸੁਕ ਹਾਂ, ਇਸੇ ਤਰੀਕੇ ਦੇ ਨਾਲ ਦਰਸ਼ਕਾਂ ਦੇ ਮਨ ਦੇ ਵਿੱਚ ਵੀ ਵਲਵਲੇ ਨੇ ਸਵਾਲ ਰੂਪੀ, ਉਹ ਵੀ ਪੁੱਛਣਾ ਚਾਹੁੰਦੇ ਨੇ, ਜਾਣਨਾ ਚਾਹੁੰਦੇ ਨੇ ਕਿ ਇਹਨਾਂ ਅੰਦਰ ਖਾਤੇ ਭੇਜੇ ਜਾਂਦੇ ਲੈਟਰਾਂ ਦੇ ਵਿੱਚ ਕਿੰਨਾ ਕੁ ਕੁਝ ਖਾਸ ਹੈ, ਇਹ ਭੇਜੇ ਜਾਂਦੇ ਲੈਟਰਾਂ ਦੀ ਸ਼ਬਦਾਵਲੀ ਕੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵਿਚਾਰ ਅਧੀਨ ਲਿਆਂਦੀ ਗਈ ਹੈ, ਲਿਆਂਦੀ ਜਾਵੇਗੀ, ਜਾਂ ਫਿਰ ਇਹ ਤਮਾਮ ਜਿਹੜੇ ਵਲਵਲੇ ਮਨ ਦੇ ਇਹਨਾਂ ਲੈਟਰਾਂ ਦੇ ਉੱਪਰ, ਇਹਨਾਂ ਮੰਗ ਪੱਤਰਾਂ ਦੇ ਉੱਪਰ ਲਿਖੇ ਗਏ ਨੇ, ਇਹਨਾਂ ਮੰਗ ਪੱਤਰਾਂ ਦੇ ਉੱਪਰ ਉਸਾਰੂ ਕੋਈ ਕਾਰਵਾਈ ਹੁੰਦੀ ਦਿਖਾਈ ਦੇਵੇਗੀ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ।
ਹੂੰ
ਪਰ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਸ ਮੀਟਿੰਗ ਦੇ ਵਿੱਚ ਬੁਲਾਉਣ ਦੇ ਉੱਪਰ ਹੀ ਸਭ ਤੋਂ ਵੱਡਾ ਸ਼ਿਸ਼ੋਪਣ ਬਣਿਆ ਪਿਆ ਕਿ ਉਹਨਾਂ ਨੂੰ ਬੁਲਾਇਆ ਜਾਵੇਗਾ ਜਾਂ ਨਹੀਂ ਬੁਲਾਇਆ ਜਾਵੇਗਾ, ਇਹ ਸਾਰੀਆਂ ਸਥਿਤੀਆਂ ਅਜੇ ਤੱਕ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਖਾਸ ਤੌਰ ਦੇ ਉੱਪਰ ਸ਼੍ਰੋਮਣੀ Akali Dal ਦੇ ਲਈ।
ਹੂੰ
ਸ਼੍ਰੋਮਣੀ Akali Dal ਦੇ ਵਿੱਚੋਂ ਹੀ ਮਨਪ੍ਰੀਤ ਸਿੰਘ ਅਯਾਲੀ ਜਾਂ ਫਿਰ ਝੁੰਦਾ ਸਾਹਿਬ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਮੰਗ ਪੱਤਰ ਭੇਜਿਆ ਗਿਆ ਜਾਂ ਫਿਰ ਚਿੱਠੀ ਲਿਖੀ ਗਈ ਹੈ, ਸੁਰਖ ਸੁਨੇਹਾ ਭੇਜਿਆ ਗਿਆ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ। ਹੁਣ ਹਰਜਿੰਦਰ ਸਿੰਘ ਧਾਮੀ ਹੋਰੀ ਕਿੱਧਰਲੇ ਪੱਖ ਵਾਲੇ ਪਾਸੇ ਭੁਗਤਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਅਜੇ ਤੱਕ ਜਿਹੜੇ ਨੇੜਲੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵਿਵੇਕ, ਉਹ ਜਾਣਕਾਰੀਆਂ ਨੇ ਜਿਸ ਦੇ ਬਾਰੇ ਦਰਸ਼ਕਾਂ ਤੱਕ ਜਦੋਂ ਇਹ ਤਮਾਮ ਚੀਜ਼ਾਂ ਪਹੁੰਚੀਆਂ ਜਾਂ ਫਿਰ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋਇਆ ਕਿ ਵਾਕਈ ਭਾਈ ਇਹ ਗੱਲਾਂ ਜਿਹੜੀਆਂ ਨੇ ਪ੍ਰੋਗਰਾਮ ਦੇ ਵਿੱਚ ਕਹੀਆਂ ਗਈਆਂ ਸੀ।
ਹੂੰ
ਹੁਣ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਹੋ ਸਕਦਾ ਕਿ ਅੰਦਰ ਖਾਤੇ ਕਿਤੇ ਨਾ ਕਿਤੇ ਆਪਣੇ ਖਾਸ ਚਹੇਤਿਆਂ ਨੂੰ ਪੁੱਛਿਆ ਜਾ ਰਿਹਾ ਹੋਵੇ ਕਿ ਭਾਈ ਦੱਸੋ ਉੱਥੇ ਕਹਿਣਾ ਕੀ ਹੈ, ਕਿਸ ਤਰੀਕੇ ਦੇ ਨਾਲ ਕਹਿਣਾ ਹੈ। ਇਹ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਲਗਾਤਾਰਤਾ ਦੇ ਵਿੱਚ ਸ਼੍ਰੋਮਣੀ Akali Dal ਦੇ ਉੱਪਰ ਵੀ ਇਲਜ਼ਾਮ ਲੱਗਦੇ ਆਏ, SGPC ਦੇ ਉੱਪਰ ਵੀ ਵੱਡੇ ਸਵਾਲ ਚੁੱਕੇ ਗਏ ਕਿ ਭਾਈ ਇਹ ਦੋਵੇਂ ਧਿਰਾਂ ਆਪਸ ਦੇ ਵਿੱਚ ਆਂਢ ਸਾਂਢ ਇਹਨਾਂ ਦੀ ਇਸ ਤਰੀਕੇ ਦੇ ਨਾਲ ਹੈ ਕਿ ਨਾ ਤਾਂ SGPC ਪੁੱਛੇ ਬਗੈਰ ਅਕਾਲੀਆਂ ਤੋਂ ਕੁਝ ਕਰਦੀ ਹੈ, ਨਾ ਹੀ Akali Dal ਵਾਲੇ SGPC ਤੋਂ ਪੁੱਛੇ ਬਿਨਾਂ ਕਰਦੇ ਨੇ।
ਹੂੰ
ਹਾਲਾਂਕਿ ਘਿਓ ਖਿਚੜੀ ਹੋਣਾ ਕਿਸੇ ਵੀ ਤਰੀਕੇ ਦੇ ਨਾਲ ਕੋਈ ਮਾੜੀ ਗੱਲ ਨਹੀਂ ਹੈ, ਪਰ ਜਿਸ ਤਰੀਕੇ ਦੋਵੇਂ ਸਰਮੌਰ ਸੰਸਥਾਵਾਂ ਨੇ ਆਪਣੇ ਆਪ ਨੂੰ ਪੰਥ ਦੇ ਦਰਦੀ, ਪੰਥ ਦੇ ਕਹਿ ਲਈਏ ਉਹ ਸਰਮੌਰ ਚਿਹਰੇ ਆਪਣੇ ਆਪ ਨੂੰ ਇਹਨਾਂ ਲੋਕਾਂ ਦੇ ਵੱਲੋਂ, ਇਹਨਾਂ ਜਥੇਬੰਦੀ ਦੇ ਵਿੱਚ ਬੈਠੇ ਤਮਾਮ ਆਗੂਆਂ ਦੇ ਵੱਲੋਂ ਕਿਹਾ ਜਾਂਦਾ। ਸੋ ਇੱਥੇ ਵੱਡਾ ਸਵਾਲ ਇਹ ਬਣ ਜਾਂਦਾ ਹੈ ਕਿ ਹੁਣ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਕੋਲ ਜਿਹੜਾ ਮਨਪ੍ਰੀਤ ਸਿੰਘ ਅਯਾਲੀ ਹੋਰਾਂ ਦਾ ਇਹ ਮੰਗ ਪੱਤਰ ਪਹੁੰਚਿਆ ਜਾਂ ਫਿਰ ਸੁਨੇਹਾ ਪਹੁੰਚਿਆ, ਉਸ ਸੁਨੇਹੇ ਦੇ ਉੱਪਰ ਕਿੰਨੇ ਕੁ ਕੈੜੇ ਪੈਰਾਂ ਦੇ ਨਾਲ ਉਹ ਖੜੇ ਹੋਣਗੇ?
ਹੂੰ
ਜੇਕਰ ਉਹ ਉਸ ਸਾਰੇ ਮੰਗ ਪੱਤਰ ਦੇ ਉੱਪਰ, ਅਪੀਲ ਦੇ ਉੱਪਰ, ਦਲੀਲ ਦੇ ਉੱਪਰ ਕੈੜੇ ਪੈਰੀ ਖੜੇ ਹੋ ਗਏ, ਤਾਂ ਫਿਰ ਕੀ ਉਹ ਸ਼੍ਰੋਮਣੀ Akali Dal ਦੇ ਖਿਲਾਫਤ ਦੇ ਵਿੱਚ ਜਾ ਕੇ ਇਹ ਗੱਲ ਕਹਿਣਗੇ ਕਿ ਭਾਈ ਬਿਲਕੁਲ ਭਰਤੀ ਪ੍ਰਕਿਰਿਆ ਗਲਤ ਹੋ ਰਹੀ ਹੈ? ਕਿਉਂਕਿ ਮੈਂ ਤਾਂ ਆਪਣੀ ਸੁਰਤ ਦੇ ਵਿੱਚ ਜਾਂ ਫਿਰ ਕਹਿ ਲਵਾਂ ਆਪਣੇ ਖਿਆਲਾਂ ਦੇ ਵਿੱਚ ਕਦੇ ਵੀ ਇਦਾਂ ਦੀ ਚੀਜ਼ ਸੁਣੀ ਵਿਚਾਰੀ ਨਹੀਂ ਜਿਸ ਦੇ ਵਿੱਚ ਇਹ ਕਿਹਾ ਗਿਆ ਹੋਵੇ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਸ਼੍ਰੋਮਣੀ Akali Dal ਦੇ ਖਿਲਾਫ ਕੁਝ ਕਹਿ ਦਿੱਤਾ ਗਿਆ ਜਾਂ ਫਿਰ ਉਹਨਾਂ ਨੂੰ ਕੁੜੱਤਣ ਭਰੇ ਬੋਲ ਬੋਲੇ ਗਏ ਨੇ।
ਹੂੰ
ਹਾਲਾਂਕਿ ਪਹਿਲਾਂ ਇਹ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਵੀ ਲੱਗਦੇ ਸੀ, ਪਰ ਜਿਸ ਤਰੀਕੇ 2 ਦਸੰਬਰ 2024 ਨੂੰ ਉਹਨਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ, ਤਿੱਖੇ ਸ਼ਬਦਾਂ ਦੇ ਵਿੱਚ, ਕਰਾਰੇ ਸ਼ਬਦਾਂ ਦੇ ਵਿੱਚ ਤਾੜਨਾਵਾਂ ਕੀਤੀਆਂ ਗਈਆਂ, ਹੁਕਮ ਜਿਹੜੇ ਸੁਣਾਏ ਗਏ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸਲਾਹ ਮਸ਼ਵਰਾ ਕਰਕੇ ਜਿਸ ਤਰੀਕੇ ਦੇ ਨਾਲ ਹੁਕਮਾਂ ਦੀ ਤਾਮੀਲ ਕਰਵਾਉਣ ਦੀ ਗੱਲ ਕਹੀ ਗਈ, ਜਿਹੜੇ ਕਿ ਪੂਰੇ ਤਾਂ ਚਲੋ ਨਹੀਂ ਹੋਏ, ਪਰ ਉਸ ਤਾੜਨਾ ਦੇ ਵਿੱਚੋਂ ਕਿਤੇ ਨਾ ਕਿਤੇ ਜ਼ਰੂਰ ਅਨੁਭਵ ਹੋਇਆ ਸੀ ਕਿ ਬਾਈ ਇਸ ਤਰੀਕੇ ਦੇ ਨਾਲ ਹੀ ਆ ਜਿਹੜੇ ਸ਼੍ਰੀ Akal takhat Sahib ਦੀ ਫਸੀਲ ਤੋਂ ਜਾਂ ਫਿਰ ਸਾਡੇ ਪੰਜਾਂ ਤਖਤਾਂ ਸਾਹਿਬਾਨਾਂ ਦੇ ਸਿੰਘ ਸਾਹਿਬਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਫਰਮਾਨ ਜਿਹੜੇ ਨੇ ਸੁਣਾਏ ਜਾਣੇ ਚਾਹੀਦੇ ਨੇ, ਜਾਂ ਫਿਰ ਮੈਂ ਕਹਿ ਲਾਂ ਕਿ ਪੰਜਾਬ ਦੇ ਸਿੱਖਾਂ ਦੇ ਸਿਧਾਂਤਾਂ ਦੇ ਉੱਪਰ ਇਸੇ ਤਰੀਕੇ ਦੇ ਨਾਲ ਕੈੜੇ ਪੈਰਾਂ ਦੇ ਨਾਲ ਪਹਿਰਾ ਦੇਣ ਦੀ ਲੋੜ ਹੈ।
ਹੂੰ
ਪਰ ਇਸ ਵਕਤ ਹਰਜਿੰਦਰ ਸਿੰਘ ਧਾਮੀ ਜ਼ਰੂਰ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਨੇ ਕਿ ਜੇਕਰ ਸ਼੍ਰੋਮਣੀ Akali Dal ਵਾਲੇ ਪਾਸੇ ਭੁਗਤੇ ਤਾਂ ਫਿਰ SGPC ਦੇ ਵਿੱਚ ਉਹਨਾਂ ਦਾ ਜਿਹੜਾ ਦਾਰੋਮਦਾਰ ਹੈ ਜਾਂ ਫਿਰ ਕਹਿ ਲਈਏ ਉਹਨਾਂ ਦਾ ਪ੍ਰਭਾਵ ਹੈ ਉਸ ਤਰੀਕੇ ਦੇ ਨਾਲ ਰਹੇਗਾ, ਇਹ ਵੱਡਾ ਸਵਾਲ ਹੈ।
ਹੂੰ
ਹੁਣ ਜੇਕਰ SGPC ਦਾ ਲੜਪੱਲਾ ਉਹ ਨਹੀਂ ਛੱਡਦੇ ਜਾਂ ਫਿਰ ਸ਼੍ਰੋਮਣੀ Akali Dal ਨੂੰ ਉਹ ਵਾਕਈ ਕਹਿ ਲਈਏ ਤਿੱਖੇ ਸ਼ਬਦਾਂ ਦੇ ਵਿੱਚ ਕਹਿ ਦਿੰਦੇ ਨੇ ਕਿ ਭਾਈ ਤੁਹਾਡੇ ਵੱਲੋਂ ਭਰਤੀ ਪ੍ਰਕਿਰਿਆ ਜਿਹੜੀ ਹੈ ਉਹ ਨਹੀਂ ਚੰਗੇ ਤਰੀਕੇ ਕੀਤੀ ਜਾ ਰਹੀ, ਕਿਉਂਕਿ ਉਹ ਕਹਿ ਸਕਦੇ ਨੇ ਪ੍ਰਧਾਨ ਦੇ ਤੌਰ ਦੇ ਉੱਪਰ ਕਹਿ ਲਈਏ, ਮੁੱਖ ਪ੍ਰਬੰਧਕ ਦੇ ਤੌਰ ਦੇ ਉੱਪਰ ਕਹਿ ਲਈਏ, ਉਹ ਵਿਚਰਦੇ ਨੇ ਤੇ ਉਹਨਾਂ ਨੂੰ ਵਿਚਰਨਾ ਪੈਣਾ, ਕਿਉਂਕਿ ਸ਼੍ਰੀ Akal takhat Sahib ਦੀ ਫਸੀਲ ਤੋਂ ਇਹ ਫੈਸਲਾ ਸੁਣਾਇਆ ਗਿਆ।
ਹੂੰ ਹੂੰ
ਹੁਣ ਇੱਥੇ ਬਹੁਤ ਸਾਰੀਆਂ ਚੀਜ਼ਾਂ ਜ਼ਰੂਰ ਸ਼ਿਸ਼ੋਪਣ ਦਾ ਰੂਪ ਧਾਰਨ ਕਰ ਰਹੀਆਂ ਨੇ। ਜਿਉਂ-ਜਿਉਂ 28 ਜਨਵਰੀ 2025 ਨੇੜੇ ਆਉਂਦਾ ਜਾ ਰਿਹਾ, ਉਸੇ ਤਰੀਕੇ ਦੇ ਨਾਲ ਸਵਾਲ ਵੀ ਵੱਧਦੇ ਜਾ ਰਹੇ ਨੇ। ਉਸੇ ਤਰੀਕੇ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਜਿਹੜੀ ਚੁੱਪੀ ਧਾਰੀ ਹੋਈ ਹੈ, ਉਹ ਚੁੱਪੀ ਦੇ ਵਿੱਚੋਂ ਵੀ ਬਹੁਤ ਸਾਰੇ ਜਵਾਬ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਸਿੱਖ ਗਲਿਆਰਿਆਂ ਦੇ ਵਿੱਚ, ਸਿੱਖ ਕਹਿ ਲਈਏ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਟਟੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਲੋਕ ਚੁੱਪ ਕਿਉਂ ਨੇ, ਇਹਨਾਂ ਦੀ ਚੁੱਪ ਦੇ ਪਿੱਛੇ ਰਾਜ ਕੀ ਹੈ ਤੇ ਇਹਨਾਂ ਨੂੰ ਚੁੱਪ ਕਰਵਾਉਣ ਵਾਲਾ ਕੌਣ ਹੈ ਤੇ ਇਹ ਚੁੱਪ ਬੈਠ ਕੇ ਕਿਹੜੀ ਰਣਨੀਤੀ ਇਦਾਂ ਦੀ ਵਿੱਢ ਰਹੇ ਨੇ ਜਾਂ ਫਿਰ ਰਣਨੀਤੀ ਉਲੀਕ ਰਹੇ ਨੇ ਜਿਹਦੇ ਨਾਲ ਇਹਨਾਂ ਦੇ ਵੱਲੋਂ ਜਦੋਂ ਬੋਲਿਆ ਜਾਣਾ ਤਾਂ ਇਹਨਾਂ ਨੂੰ ਸਿੱਧਾ ਜਾਂ ਅਸਿੱਧੇ ਰੂਪ ਦੇ ਵਿੱਚ ਫਾਇਦਾ ਹੋਣਾ।
ਹੂੰ
ਹੁਣ ਇੱਥੇ Giani Harpreet Singh ਹੋਰਾਂ ਦੇ ਉੱਪਰ ਵੀ ਵੱਡਾ ਭਾਰ ਹੈ, ਨਾਲ ਦੀ ਨਾਲ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਮੋਢਿਆਂ ਦੇ ਉੱਪਰ ਵੀ ਵੱਡਾ ਭਾਰ ਹੈ, ਕਿਉਂਕਿ ਬਹੁਤ ਸਾਰੇ ਲੈਟਰ, ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਜਿਹੜੇ ਸ਼੍ਰੋਮਣੀ ਢਾਡੀ ਜਥੇ ਨੇ ਉਹਨਾਂ ਦੇ ਵੱਲੋਂ ਪਹੁੰਚ ਕੀਤੀ ਗਈ, ਮਿਲਿਆ ਗਿਆ।
ਹੂੰ
ਹਾਲਾਂਕਿ ਇੱਕ ਵਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਸਿਹਤ ਵੀ ਖਰਾਬ ਹੋ ਗਈ ਸੀ ਇਸ ਸਭ ਦੇ ਦਰਮਿਆਨ। ਉਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਅੱਖੋਂ ਪਰੋਖੇ ਅਸੀਂ ਨਹੀਂ ਕਰ ਸਕਦੇ, ਪਰ ਇਸ ਸਭ ਦੇ ਦਰਮਿਆਨ ਹੁਣ ਵੱਡਾ ਸਵਾਲ ਇਹ ਹੈ ਕਿ ਜੇਕਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ Giani Harpreet Singh ਹੋਰਾਂ ਨੂੰ ਇਸ ਮੀਟਿੰਗ ਦੇ ਵਿੱਚ ਸੱਦਾ ਦੇ ਦਿੱਤਾ ਗਿਆ ਤੇ ਜੇਕਰ ਦਿੱਤੇ ਗਏ ਸੱਦੇ ਨੂੰ ਮੰਨ ਕੇ ਉਹਨਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਜਾਇਆ ਗਿਆ, ਤਾਂ ਫਿਰ ਮੈਂ ਇਹ ਚੀਜ਼ ਵੇਖਣਾ ਚਾਹੁੰਦਾ ਹਾਂ ਤਮਾਮ ਦਰਸ਼ਕਾਂ ਦੇ ਹਵਾਲੇ ਤੋਂ ਵੀ ਤੇ ਦਰਸ਼ਕ ਵੀ ਦੇਖਣਾ ਚਾਹੁੰਦੇ ਹੋਣਗੇ ਕਿ ਉਸ ਮੀਟਿੰਗ ਦੇ ਵਿੱਚੋਂ ਵੀ ਉਦਾਂ ਦੀਆਂ ਕਰਾਰੀਆਂ ਗੱਲਾਂ, ਉਦਾਂ ਦੀਆਂ ਤਿੱਖੇ ਪ੍ਰਤੀਕਰਮ ਦੇ ਰੂਪ ਜਿਹੜੇ ਨੇ ਉਹ ਵੇਖਣ ਨੂੰ ਮਿਲਣਗੇ, ਜਿਸ ਤਰੀਕੇ ਦੀਆਂ ਕੁਝ ਕੁ ਸੈਕਿੰਡਾਂ ਦੀਆਂ ਕਲਿੱਪਾਂ ਜਿਹੜੀਆਂ ਨੇ ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਮੁਖਾਤਬ ਹੋ ਕੇ ਜਾਂ ਫਿਰ ਸੰਬੋਧਨ ਹੋ ਕੇ ਉਹਨਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ।
ਹੂੰ ਹੂੰ ਬਿਲਕੁਲ ਸੁਖਬੀਰ, ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਕਿ ਸਭ ਦੇ ਦਰਮਿਆਨ ਜਿਹੜਾ ਹੈ ਗਿਆਨੀ ਰਘਬੀਰ ਸਿੰਘ ਦਾ ਕੀ ਰੁਖ ਰਹਿੰਦਾ ਹੈ, ਇਹ ਦੇਖਣ ਵਾਲਾ ਹੋਏਗਾ। ਮੈਨੂੰ ਲੱਗਦਾ ਕਿ ਤੁਸੀਂ ਜਿਵੇਂ ਬਾਜ਼ਾ ਫਰਮਾ ਗਏ ਕਿ ਪਹਿਲਾਂ ਵੀ ਇੱਕ ਇੰਟਰਵਿਊ ਦੇਖ ਰਹੇ ਸੀਗੇ ਕਿ ਇੱਕ ਪੰਥਕ ਚਿਹਰਾ ਨੇ, ਉਹ ਕਹਿੰਦੇ ਜੀ ਅਸੀਂ ਇੱਕ ਫੋਨ ਕਾਲ ਕੀਤੀ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕਿ ਅਸੀਂ ਤੁਹਾਡੇ ਨਾਲ ਮੁਲਾਕਾਤ ਦਾ ਸਮਾਂ ਲੈਣਾ ਚਾਹੁੰਦੇ ਹਾਂ। ਕਹਿੰਦੇ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਫੋਨ ਆਇਆ ਜੀ ਕਿ ਮਤਲਬ ਜਵਾਬ ਅੱਗਿਓਂ ਇਹ ਆਇਆ ਕਿ ਮੈਂ ਹਜੇ ਬਿਮਾਰ ਹਾਂ, ਮੈਂ ਦਵਾਈ ਲੈਣ ਜਾ ਰਿਹਾ ਹਾਂ।
ਹੂੰ
ਕਹਿੰਦੇ ਉਸ ਤੋਂ ਬਾਅਦ ਧਾਮੀ ਸਾਹਿਬ ਨਾਲ ਮੁਲਾਕਾਤ ਕਰਨ ਦੇ ਉਹ ਦਿਖਾਈ ਦਿੱਤੇ ਨੇ। ਚਲੋ ਇਹਦਾ ਆਪਾਂ ਮੰਨ ਸਕਦੇ ਹਾਂ ਕਿ ਇਸ ਵੇਲੇ ਚਾਹੇ ਉਹ ਸ਼੍ਰੋਮਣੀ Akali Dal ਹੋਵੇ, ਹਰਜਿੰਦਰ ਸਿੰਘ ਧਾਮੀ ਹੋਣ, Giani Harpreet Singh ਹੋਣ, ਕੋਈ ਵੀ ਹੋਵੇ, ਪਰ ਸਭ ਤੋਂ ਜ਼ਿਆਦਾ ਦਬਾਅ ਹੇਠ ਜਿਹੜਾ ਹੈ ਉਹ ਨੇ ਗਿਆਨੀ ਰਘਬੀਰ ਸਿੰਘ, ਕਿਉਂਕਿ ਉਹਨਾਂ ਨੇ ਇੱਕ ਪਾਸੇ ਇਹ ਵੀ ਦੇਖਣਾ ਹੈ ਕਿ ਮੇਰੇ ਉੱਤੇ ਜਿਹੜੇ ਪਿਛਲੇ ਦਿਨਾਂ ਤੋਂ ਕਿੰਤੂ ਪਰੰਤੂ ਕੀਤੀ ਜਾ ਰਹੀ ਹੈ ਕਿ ਜੇਕਰ Giani Harpreet Singh ਨਾ ਹੁੰਦੇ ਤਾਂ 2 ਦਸੰਬਰ ਵਾਲਾ ਫੈਸਲਾ ਨਾ ਹੁੰਦਾ।
ਹੂੰ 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 ਹੂੰ
ਉੱਥੇ ਵੀ ਸਾਰਾ ਕ੍ਰੈਡਿਟ ਜਿਹੜਾ Giani Harpreet Singh ਨੂੰ ਦਿੱਤਾ ਗਿਆ ਤੇ ਨਾਲ ਦੀ ਨਾਲ ਫਿਰ ਜਿਹੜੀ ਖਤਰੇ ਦੀ ਤਲਵਾਰ ਹੈ ਉਹ ਵੀ ਲਟਕਦੀ ਫਿਰ Giani Harpreet Singh ਲਈ ਦਿੱਤੀ ਹੈ।
ਬਿਲਕੁਲ। ਹੂੰ
ਤੇ ਉਸ ਤੋਂ ਬਾਅਦ ਜੇਕਰ ਹੁਣ ਪੂਰਾ ਸਿਨੈਰੀਓ ਇਹ ਬਣਦਾ ਹੈ ਤੇ ਗਿਆਨੀ ਰਘਬੀਰ ਸਿੰਘ ਬਾਰੇ ਇੱਕ ਗੱਲ ਇਹ ਵੀ ਚੱਲਦੀ ਹੈ ਕਿ ਥੋੜਾ ਨਰਮ ਚੱਲਦੇ ਜਾਂਦੇ ਨੇ ਕਈ ਵਾਰ।
ਹੂੰ
ਤੇ ਸਭ ਤੋਂ ਬਾਅਦ ਜੇਕਰ ਦੇਖੋ ਮਸਲਾ ਇਹ ਬਣਿਆ ਹੋਇਆ ਕਿ ਇਸ ਵੇਲੇ ਸਥਿਤੀ ਪੂਰੀ ਇਹ ਹੈ ਕਿ ਸ਼੍ਰੋਮਣੀ Akali Dal ਦੇ ਅਗੇਂਸਟ ਬਹੁਤ ਸਾਰੀਆਂ ਮੇਲਾਂ ਵੀ ਮਿਲ ਰਹੀਆਂ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ।
ਹੂੰ ਜੀ।
ਵਿਦੇਸ਼ਾਂ ਤੋਂ ਵੀ ਗੱਲ ਇਹੀ ਆ ਰਹੀ ਹੈ ਕਿ ਭਾਈ ਦੇਖੋ, 2 ਦਸੰਬਰ ਵਾਲਾ ਫੈਸਲਾ ਜਿਹੜਾ ਤੁਸੀਂ ਲਿਆ, ਜਿਹੜਾ ਰੂਪ ਅਖਤਿਆਰ ਕੀਤਾ, ਉਹ ਢਿੱਲਾ ਮਿੱਠਾ ਨਾ ਪਵੇ।
ਹੂੰ ਹਾਂ।
ਸ਼੍ਰੋਮਣੀ Akali Dal ਬਿਲਕੁਲ ਉਲਟ ਜਾ ਰਹੀ ਹੈ।
ਹੂੰ
ਕੈੜੇ ਸ਼ਬਦਾਂ ਦੇ ਵਿੱਚ ਕਹਿ ਦਈਏ ਤਾਂ ਗਿਆਨੀ ਰਘਬੀਰ ਸਿੰਘ ਇਸ ਵੇਲੇ ਕੁੱਲ ਮਿਲਾ ਕੇ ਦਬਾਅ ਹੇਠ ਨੇ।
ਹੂੰ
ਜੇ ਤਾਂ ਉਹ ਗਿਆਨੀ ਰਘਬੀਰ ਸਿੰਘ ਹੋਰੀ ਗਿਆਨੀ ਹਰਪ੍ਰੀਤ ਸਿੰਘ ਨੂੰ ਨਹੀਂ ਵੀ ਬੁਲਾਉਂਦੇ, ਤਾਂ ਵੀ ਇਹ ਹੋ ਸਕਦਾ ਕਿ ਬਾਹਰ ਆ ਕੇ ਕਹਿ ਦੇਣ, ਦੇਖੋ ਜੀ SGPC ਵੀ ਇੱਥੇ ਗਲਤ ਹੈ, ਕਮੇਟੀ ਨਹੀਂ ਬਣਾ ਸਕਦੀ, ਅਸੀਂ ਬਹਾਲ ਕਰਦੇ ਹਾਂ।
ਹੂੰ ਹਾਂ।
ਕਿਉਂਕਿ ਤੁਸੀਂ ਬਿਆਨ ਸੁਣਿਆ ਹੋਵੇਗਾ ਗਿਆਨੀ ਰਘਬੀਰ ਸਿੰਘ ਹੋਰਾਂ ਦਾ, ਉਹਨਾਂ ਨੇ ਕਿਹਾ ਸੀ ਕਿ ਜਦੋਂ ਉਹਨਾਂ ਨੇ ਪੰਜ ਸਿੰਘ ਜਿਹੜੇ ਨੇ, ਪੰਜ ਪਿਆਰੇ, ਉਹਨਾਂ ਨੂੰ ਆਪਣੀ ਸਪਸ਼ਟੀਕਰਨ ਦੇ ਦਿੱਤਾ, ਤਾਂ ਕਹਿੰਦੇ SGPC ਦਾ ਮਤਲਬ ਹੀ ਨਹੀਂ ਸੀ ਬਣਦਾ ਇਹ ਗੱਲ ਕਰਨ ਦਾ, SGPC ਕਿਵੇਂ ਕਾਰਵਾਈ ਕਰ ਗਈ।
ਹੂੰ ਹੂੰ ਹੂੰ
ਤੇ ਜੇਕਰ ਇਸ ਪੂਰਾ ਸਿਨੈਰੀਓ ਸਮਝ ਕੇ ਗਿਆਨੀ ਰਘਬੀਰ ਸਿੰਘ 2 ਦਸੰਬਰ ਵਾਲਾ ਰੁੱਖ ਅਖਤਿਆਰ ਵੀ ਕਰਦੇ ਨੇ, ਫਿਰ ਵੱਡਾ ਸਵਾਲ ਤਾਂ ਇੱਥੇ ਬਹੁਤ ਸਾਰੀਆਂ ਪੋਲਾਂ ਵੀ ਖੁੱਲਦੀਆਂ ਦਿਖਾਈ ਦੇ ਰਹੀਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਕੀ ਸੋਚੀ ਸਾਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਪੂਰੀ ਪ੍ਰਕਿਰਿਆ ਹੋਈ ਹੈ, ਇਸ ਤੋਂ ਬਾਅਦ ਕੀ ਜਾਣਬੁੱਝ ਕੇ ਬਾਗੀ ਧੜੇ ਨੂੰ ਬਾਹਰ ਰੱਖਿਆ ਜਾ ਰਿਹਾ?
ਹੂੰ ਹੂੰ
ਕਿਉਂਕਿ ਪ੍ਰਚਾਰਿਆ ਤਾਂ ਇਹੀ ਜਾ ਰਿਹਾ ਨਾ ਕਿ ਅਸੀਂ ਤਾਂ ਵਡਾਲਾ ਸਾਹਿਬ ਨੂੰ ਅਬਜ਼ਰਵਰ ਲਾਤਾ ਸੀਗਾ, ਇਹ ਆਪ ਹੀ ਨਹੀਂ ਮੰਨੇ, ਇਹਨਾਂ ਨੇ ਜਿਹੜਾ ਹੱਥ ਖੜੇ ਕਰਤੇ, ਇਹ ਤਾਂ ਬਸ ਸ਼੍ਰੀ Akal takhat Sahib ਤੇ ਜਾ ਕੇ ਸ਼ਿਕਾਇਤਾਂ ਦੇਣ ਲਈ ਹੈ।
ਹੂੰ ਹੂੰ
ਤੇ ਨਾਲ ਦੀ ਨਾਲ ਗੱਲ ਇਹ ਵੀ ਹੈ ਕਿ ਤਾੜਨਾ ਜਿਹੜੀ ਹੈ ਜਥੇਦਾਰ ਸਾਹਿਬ ਦੇ ਵੱਲੋਂ, ਉਹ ਫਿਰ ਬਾਗੀਆਂ ਦੀ ਵੀ ਕੀਤੀ ਗਈ।
ਹੂੰ ਬਿਲਕੁਲ, ਕੁੱਲ ਮਿਲਾ ਕੇ ਨਾ ਵਿਵੇਕ, ਇਸ ਵਕਤ ਜਿਹੜੀਆਂ ਸਥਿਤੀਆਂ ਬਣੀਆਂ ਪਈਆਂ ਨੇ ਸਿੱਖ ਪੰਥਕ ਸਿਆਸਤ ਦੇ ਵਿੱਚ, ਇਸ ਵਕਤ ਸਿੱਧੇ ਤੌਰ ਦੇ ਉੱਪਰ ਮੈਂ ਕਹਾਂ ਤਾਂ ਇਹ ਜਿਹੜਾ ਮਲੀਆਮੇਟ ਜਿਸ ਤਰੀਕੇ ਦੇ ਨਾਲ ਸ਼ਬਦੀ ਰੂਪ ਦੇ ਵਿੱਚ ਕਹਿ ਲਈਏ, ਖੁਲਾਸਿਆਂ ਦੇ ਰੂਪ ਦੇ ਵਿੱਚ ਕਹਿ ਲਈਏ, ਇੱਕ ਦੂਸਰੇ ਦੇ ਉੱਪਰ ਟੀਕੇ ਟਿੱਪਣੀ ਨੂੰ ਲੈ ਕੇ ਕਹਿ ਲਈਏ, ਇਸ ਵਕਤ ਇਹ ਮਲੀਆਮੇਟ ਸਥਿਤੀ ਜਿਹੜੀ ਬਣੀ ਪਈ ਹੈ ਜ਼ਰੂਰ ਚਿੰਤਾ ਦਾ ਵਿਸ਼ਾ ਹੈ। ਨਾਲ ਦੀ ਨਾਲ ਜਿਹੜੀ ਤੁਸੀਂ ਗੱਲ ਕੀਤੀ ਹੈ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਉੱਪਰ ਕਿ ਉਹਨਾਂ ਦੇ ਉੱਪਰ ਪ੍ਰਭਾਵ ਬਹੁਤ ਹੈ, ਤੇ ਪ੍ਰਭਾਵ ਦੇ ਨਾਲ ਹੀ ਆਪਾਂ ਬੀਤੇ ਕੱਲ ਜਿਸ ਕਾਲਰ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਕਿ ਇਹਨਾਂ ਨੂੰ ਆਪਣੀਆਂ ਨੌਕਰੀਆਂ ਦਾ ਡਰ ਜ਼ਿਆਦਾ ਹੈ।
ਹੂੰ
ਹੁਣ ਮੈਂ ਇਹ ਗੱਲ ਇੱਥੇ ਕਹਿੰਦਾ ਹੋਇਆ ਖਿਮਾ ਦਾ ਯਾਚਕ ਵੀ ਹਾਂ, ਹਾਲਾਂਕਿ ਅਸੀਂ ਇਹ ਗੱਲ ਨਹੀਂ ਕਹਿੰਦੇ, ਇਹ ਕਾਲਰਾਂ ਦੇ, ਇਹ ਦਰਸ਼ਕਾਂ ਦੇ ਭਾਵ ਨੇ ਮਨ ਦੇ ਵਿੱਚ ਉਹਨਾਂ ਦੇ ਕੀ ਚੱਲਦਾ। ਉਹ ਕਹਿੰਦੇ ਕਿ ਪਹਿਲੇ ਵੀ ਜਥੇਦਾਰ ਜਿਹੜੇ ਸੀ ਉਹਨਾਂ ਦੇ ਵੱਲੋਂ ਇਸ ਤਰੀਕੇ ਦੀ ਕਾਰਗੁਜ਼ਾਰੀ ਨਹੀਂ ਕੀਤੀ ਗਈ ਜਿਹੋ ਜਿਹੀ ਕਰਨੀ ਚਾਹੀਦੀ ਸੀ। ਉਹ ਕਹਿੰਦੇ 2 ਦਸੰਬਰ 2024 ਨੂੰ ਸਾਡੇ ਮਨ ਦੇ ਵਿੱਚ ਇਹ ਭਾਵਨਾ ਆਈ ਸੀ, ਸਾਡੇ ਮਨ ਦੇ ਵਿੱਚ ਆਸ ਜਾਗੀ ਸੀ, ਚਿਣਗ ਜਾਗੀ ਸੀ ਕਿ ਭਾਈ ਉਸੇ ਫਸੀਲ ਤੋਂ ਉਸੇ ਤਰੀਕੇ ਦੇ ਫੈਸਲੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਿਸ ਕਰਕੇ ਇਸ ਫਸੀਲ ਦਾ ਕਹਿ ਲਈਏ ਇਸ ਦੀ ਸਥਾਪਨਾ ਕੀਤੀ ਗਈ ਸੀ, ਇਸ ਨੂੰ ਬਣਾਇਆ ਗਿਆ ਸੀ ਕਿ ਭਾਈ ਕੋਈ ਵੀ ਵੱਡਾ ਛੋਟਾ ਹੋਵੇ ਇੱਥੇ ਸਿਰ ਝੁਕਾ ਕੇ ਆਉਣਾ ਪੈਣਾ ਤੇ ਇੱਥੇ ਦੀ ਫਸੀਲ ਦੇ ਫੈਸਲੇ ਨੂੰ ਸਿਰ ਝੁਕਾ ਕੇ ਮੰਨਿਆ ਜਾਣਾ ਚਾਹੀਦਾ।
ਹੂੰ ਹੂੰ
ਪਰ ਜਿਸ ਤਰੀਕੇ ਫਸੀਲ ਤੋਂ ਹੋਏ ਫੈਸਲਿਆਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਸਮਾਂ ਲੈ ਲਿਆ ਗਿਆ, ਕਦੇ ਗੁਰਦੁਆਰਿਆਂ ਦੇ ਪਿੱਛੇ ਭੱਜ ਕੇ ਜਾ ਕੇ ਜਾਇਆ ਜਾਂਦਾ ਕਿ ਭਾਈ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਸਾਨੂੰ ਮੁਲਾਕਾਤ ਦੇ ਲਈ ਬੁਲਾਇਆ, ਉਹ ਕਹਿੰਦੇ ਗੁਰੂ ਘਰ ਦੇ ਵਿੱਚ ਹੀ ਆ ਜਾਓ, ਇੱਥੇ ਹੀ ਅਸੀਂ ਮਿਲ ਲੈਂਦੇ, ਸਾਨੂੰ ਖੁੱਲ੍ਹਾ ਸਮਾਂ ਦਿੱਤਾ ਗਿਆ।
ਹੂੰ
ਇਹ ਦਰਸ਼ਕਾਂ ਨੂੰ ਚੇਤਾ ਹੋਣਾ ਹੈ, ਆਪਾਂ ਚੇਤਿਆਂ ਦੇ ਚੀਰ ਦੇ ਵਿੱਚ ਕੰਘੀ ਦੁਬਾਰਾ ਮਾਰ ਦਿੰਦੇ ਹਾਂ।
ਹੂੰ
ਨਾਲ ਦੀ ਨਾਲ ਡਾਕਟਰ ਦਲਜੀਤ ਸਿੰਘ ਚੀਮਾ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਮੈਂ ਤਾਂ ਖਾਸ ਤੌਰ ਦੇ ਉੱਪਰ ਉਹਨਾਂ ਦੇ ਹੁਣ ਬੋਲ ਸੁਣਨਾ ਚਾਹੁੰਦਾ, ਉਹਨਾਂ ਦਾ ਬਿਆਨ ਸੁਣਨਾ ਚਾਹੁੰਦਾ ਜਦੋਂ 28 ਜਨਵਰੀ ਨੂੰ ਇਹ ਮੀਟਿੰਗ ਸੰਪੰਨ ਹੋਣੀ ਹੈ। ਹਾਲਾਂਕਿ ਹਰ ਵਾਰੀ ਕੋਈ ਵੀ ਵੱਡਾ ਫੰਕਸ਼ਨ ਹੋਵੇ, ਜਿੱਦਣ 2 ਦਸੰਬਰ 2024 ਸੀ, ਉਸ ਵਕਤ ਵੀ ਫੈਸਲਾ ਆਉਣ ਤੋਂ ਕੁਝ ਸਮਾਂ ਪਹਿਲਾਂ ਅਸੀਂ ਉਹਨਾਂ ਦੇ ਨਾਲ ਇੰਟਰਵਿਊ ਕਰ ਰਹੇ ਸੀ, ਗੱਲਬਾਤ ਕਰ ਰਹੇ ਸੀ, ਤਾਂ ਉਸ ਵਕਤ ਵੀ ਅਸੀਂ ਸਵਾਲ ਉਹਨਾਂ ਨੂੰ ਸਿੱਧਾ ਪੁੱਛ ਰਹੇ ਸੀ ਕਿ ਤੁਹਾਡੇ ਵੱਲੋਂ ਫਸੀਲ ਤੋਂ ਆਏ ਫੈਸਲੇ ਮੰਨੇ ਜਾਣੇ ਨੇ।
ਹੂੰ
ਉਹਨਾਂ ਨੇ ਬੜੀ ਗੋਲ ਜਿਹੇ ਸ਼ਬਦਾਂ ਦੇ ਵਿੱਚ, ਜਿਹੜਾ ਰਿੜਿਆ ਜਾਵੇ ਸ਼ਬਦ ਕਿਤੇ ਰੁਕੇ ਹੀ ਨਾ, ਉਹ ਸ਼ਬਦਾਂ ਦੇ ਵਿੱਚ ਕਿਹਾ ਕਿ ਹਾਂਜੀ ਹਾਂਜੀ, ਅਸੀਂ ਤਾਂ ਸਮਰਪਿਤ ਹਾਂ ਸ਼੍ਰੀ Akal takhat Sahib ਨੂੰ, ਅਸੀਂ ਤਾਂ ਸਮਰਪਿਤ ਹਾਂ ਪੂਰੇ ਸਿੱਖ ਪੰਥ ਨੂੰ, ਜਾਂ ਫਿਰ ਸਿੱਖ ਪੰਥ ਦੀ ਇਸ ਫਸੀਲ ਤੋਂ ਜੋ ਵੀ ਫੈਸਲਾ ਆਇਆ ਸਾਡੇ ਸਿਰ ਮੱਥੇ ਰਹਿਣਾ।
ਹੂੰ
ਤੇ ਉਸ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਬਿਨਾਂ ਕਿਸੇ ਕਿੰਤੂ ਪਰੰਤੂ, ਹਾਲਾਂਕਿ ਸ਼ੁਰੂਆਤ ਦੇ ਵਿੱਚ ਤਾਂ ਜ਼ਰੂਰ ਕਿਹਾ ਗਿਆ ਸੀ ਕਿ ਮੈਂ ਨਹੀਂ ਕੀਤਾ, ਪਰ ਹਾਂ ਦੇ ਰੂਪ ਦੇ ਵਿੱਚ ਸਭ ਕੁਝ ਹੀ ਆਪਣੀ ਝੋਲੀ ਦੇ ਵਿੱਚ ਪਵਾ ਲਿਆ ਗਿਆ।
ਹੂੰ
ਤੇ ਮੈਂ ਤਾਂ ਉਦੋਂ ਹੀ ਹਰੇ ਪੈਨ ਦੇ ਨਾਲ ਆਪਣੇ ਮਨ ਦੇ ਵਿੱਚ ਹੀ ਠੀਕ ਹੈ ਮਾਰ ਰਿਹਾ ਸੀ ਕਿ ਬਿਲਕੁਲ ਦਲਜੀਤ ਸਿੰਘ ਚੀਮਾ ਜਿਹੜੇ ਨੇ ਆਪਣੀ ਗੱਲ ਦੇ ਉੱਪਰ ਵਾਜਬ ਨੇ, ਆਪਣੀ ਗੱਲ ਦੇ ਉੱਪਰ ਉਹਨਾਂ ਦੇ ਵੱਲੋਂ ਫੁੱਲ ਚੜਾ ਦਿੱਤੇ ਗਏ ਨੇ, ਉਹਨਾਂ ਦੀ ਪਾਰਟੀ ਦੇ ਵੱਲੋਂ ਫੁੱਲ ਚੜਾ ਦਿੱਤੇ ਗਏ ਨੇ।
ਹੂੰ
ਕੋਈ ਦਿਨ ਬਾਅਦ ਰੋਜ਼ੀ ਬਰਕੰਦੀ ਦੇ ਘਰ ਜਾਂਦੇ ਨੇ ਸੁਖਬੀਰ ਸਿੰਘ ਬਾਦਲ, ਕਹਿੰਦੇ ਨਹੀਂ ਨਹੀਂ ਜੀ, ਅਸੀਂ ਤਾਂ ਮਸਲਾ ਨਿਬੇੜਨਾ ਸੀ, ਅਸੀਂ ਮਸਲਾ ਨਿਬੇੜਨ ਦਾ ਕਰਕੇ ਇਹ ਸਾਰੀਆਂ ਸਥਿਤੀਆਂ ਆਪਣੇ ਝੋਲੀ ਦੇ ਵਿੱਚ ਪਵਾ ਲਈਆਂ, ਸਾਰੀਆਂ ਗਲਤੀਆਂ ਗੁਸਤਾਖੀਆਂ ਆਪਣੀ ਝੋਲੀ ਦੇ ਵਿੱਚ ਪਵਾ ਲਈਆਂ।
ਹੂੰ ਹੂੰ
ਹੁਣ ਹੌਸਲਾ ਬਣਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਪਹਿਲਾਂ ਇਹ ਗੱਲ ਕਹੀ ਗਈ ਕਿ ਭਾਈ ਅਸੀਂ ਗਲਤੀਆਂ ਕੀਤੀਆਂ ਨਹੀਂ ਸੀ। ਉਹਨਾਂ ਦੀ ਕਹਿਣ ਦੀ ਦੇਰ ਹੈ, 5 7 10 ਬੰਦੇ ਹੋਰ ਇਕੱਠੇ ਹੋ ਗਏ ਕਿ ਹਾਂਜੀ ਹਾਂਜੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜੀ, ਅਸੀਂ ਪਰਮਜੀਤ ਸਿੰਘ ਸਰਨਾ ਹੋਰਾਂ ਨਾਲ ਦਿੱਲੀ ਜਿਹੜੇ ਸ਼੍ਰੋਮਣੀ Akali Dal ਇਕਾਈ ਦੇ ਪ੍ਰਧਾਨ ਨੇ ਉਹਨਾਂ ਨਾਲ ਮੈਂ ਗੱਲ ਕਰ ਰਿਹਾ ਸੀ ਇੱਕ ਖਬਰ ਦੇ ਦੌਰਾਨ, ਤਾਂ ਉਹਨਾਂ ਨੇ ਵੀ ਕਿਹਾ ਕਿ ਹਾਂਜੀ ਭਾਈ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੇ ਉੱਪਰ ਥੋਪੀਆਂ ਗਈਆਂ ਨੇ।
ਹੂੰ ਹੂੰ
ਭਾਈ ਜੇਕਰ ਥੋਪੀਆਂ ਗਈਆਂ ਸੀ ਫਿਰ ਤੁਹਾਡੇ ਵੱਲੋਂ ਮੰਨੀਆਂ ਕਿਉਂ ਗਈਆਂ? ਜੇਕਰ ਮੰਨੀਆਂ ਗਈਆਂ ਫਿਰ ਤੁਸੀਂ ਇਹ ਗੱਲ ਮੰਨੋ ਕਿ ਤੁਹਾਡੇ ਵੱਲੋਂ ਜਾਂ ਤਾਂ ਸ਼੍ਰੀ Akal takhat Sahib ਦੇ ਸਾਹਮਣੇ ਸਨਮੁਖ ਹੋ ਕੇ ਉੱਥੇ ਝੂਠ ਬੋਲਿਆ ਗਿਆ, ਜਾਂ ਫਿਰ ਬਾਅਦ ਦੇ ਵਿੱਚ ਜਿਹੜਾ ਤੁਸੀਂ ਬਾਅਦ ਦੇ ਵਿੱਚ ਮੋਢਿਆਂ ਤੋਂ ਦੀ ਥੁੱਕਣ ਵਾਲੀ ਗੱਲ ਕਰਦੇ ਹੋ ਉਸ ਗੱਲ ਦੇ ਵਿੱਚ ਮੰਨੋ ਕਿ ਭਾਈ ਤੁਹਾਡੇ ਵੱਲੋਂ ਇੱਥੇ ਝੂਠ ਬੋਲਿਆ ਜਾ ਰਿਹਾ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ।
ਹੂੰ
ਹੁਣ ਇਹਨਾਂ ਸਾਰੀਆਂ ਸਥਿਤੀਆਂ ਨੂੰ ਜੇਕਰ ਸਿਆਸੀ ਰੂਪ ਨੂੰ ਲੈ ਕੇ ਨਾਲ ਪੰਥਕ ਰੂਪ ਨੂੰ ਲੈ ਕੇ ਗੱਲ ਕਰ ਲਈਏ ਕਿ ਸਾਰੀਆਂ ਚੀਜ਼ਾਂ ਦਾ ਇੱਕ ਮੁਲਾਂਕਣ ਕਰਨਾ ਹੋਵੇ ਤਾਂ ਇੱਕ ਵਿਗੜੀ ਹੋਈ ਖੇਡ ਇਸ ਵਕਤ ਦਿਖਾਈ ਦੇ ਰਹੀ ਹੈ, ਜਿਹੜੀ ਕਿ ਸੁਧਰਨ ਦਾ ਨਾਮ ਹੀ ਨਹੀਂ ਲਿਆ ਜਾ ਰਿਹਾ, ਜਾਂ ਫਿਰ ਕਹਿ ਲਈਏ ਕਿ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਸ ਸਾਰੀ ਖੇਡ ਨੂੰ ਸੁਧਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ।
ਹੂੰ
ਇਹ ਸਭ ਦੇ ਦਰਮਿਆਨ ਨਵੀਂ ਬਣੀ ਧਿਰ ਜਿਹੜੀ ਹੈ ਉਹਦੇ ਵੱਲੋਂ ਦਿੱਤਾ ਗਿਆ ਬਿਆਨ, ਜਿਹੜਾ ਨਵੀਂ ਬਣੀ ਧਿਰ ਤੋਂ ਭਾਵ Akali Dal ਵਾਰਸ ਪੰਜਾਬ ਦੇ, ਉਹਨਾਂ ਦੇ ਉੱਪਰ ਤੁਹਾਨੂੰ ਵੀ ਸ਼ੰਕਾ ਸੀ, ਮੈਨੂੰ ਵੀ ਸ਼ੰਕਾ ਸੀ, ਬਤੌਰ ਦਰਸ਼ਕ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਵੀ ਸ਼ੰਕਾ ਸੀ ਕਿ ਭਾਈ ਇਹ ਤਾਂ ਇੱਕੋ ਗੱਲ ਦੇ ਉੱਪਰ ਅੜੇ ਰਹਿਣਗੇ।
ਅੰਮ੍ਰਿਤਪਾਲ। ਹੂੰ
ਸਿਮਰਜੀਤ ਸਿੰਘ ਮਾਨ ਹੋਰਾਂ ਵਾਲੀ ਗੱਲ ਇਹਨਾਂ ਦੇ ਵੱਲੋਂ ਕੀਤੀ ਜਾਣੀ ਹੈ ਕਿ ਖਾਲਿਸਤਾਨ ਚਾਹੀਦਾ, ਖਾਲਿਸਤਾਨ ਚਾਹੀਦਾ, ਚਾਹੀਦਾ ਕਿਵੇਂ ਆ, ਕਿਸ ਤਰੀਕੇ ਨਾਲ ਚਾਹੀਦਾ, ਜੇ ਰਾਤ ਨੂੰ ਤੁਹਾਨੂੰ ਦੇ ਵੀ ਦਈਏ ਤਾਂ ਸਵੇਰ ਨੂੰ ਪਤਾ ਨਹੀਂ ਲੱਗਣਾ ਕਿ ਭਾਈ ਅਸੀਂ ਕਿਹੜੀ ਸੜਕ ਦਾ ਨਾਂ ਕੀ ਰੱਖਣਾ ਹੈ।
ਹੂੰ
ਇਹ ਸਾਰੀਆਂ ਚੀਜ਼ਾਂ ਵੱਡੇ ਰੂਪ ਦੇ ਵਿੱਚ ਸਵਾਲੀਆ ਨਿਸ਼ਾਨ ਬਣ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਪਾਰਟੀ ਦੇ ਉੱਪਰ ਵੀ ਮੰਡਰਾ ਰਹੀਆਂ ਸੀ, ਪਰ ਉਹਨਾਂ ਨੇ ਤਾਂ ਗੇਮ ਹੀ ਪਲਟਾਤੀ।
ਹੂੰ
ਉਹਨਾਂ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਕਿ ਭਾਈ ਫਸੀਲ ਤੋਂ ਹੋਏ ਫੈਸਲੇ ਜਿਨ੍ਹਾਂ ਨੇ ਨਹੀਂ ਮੰਨੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਣ ਦੇ ਨਾਲ ਨਾਲ ਪੰਥ ਦੇ ਵਿੱਚੋਂ ਛੇਕ ਹੀ ਦਿੱਤਾ ਜਾਣਾ ਚਾਹੀਦਾ। ਹੁਣ ਇਹ ਸਾਰੀਆਂ ਗੱਲਾਂ ਦੇ ਪ੍ਰਭਾਵ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਪਰ ਆਉਣਗੇ, ਇਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਇਸ ਤੋਂ ਉਹ ਵੀ ਮੁਨਕਰ ਨਹੀਂ ਹੋ ਸਕਦੇ।
ਹੂੰ
ਹਾਲਾਂਕਿ ਚੰਗੀ ਸਮਝ ਬੂਝ ਦੇ ਨਾਲ ਉਹਨਾਂ ਦੇ ਵੱਲੋਂ ਤਮਾਮ ਇਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਘੋਖ ਪੜਤਾਲ ਕਰਕੇ ਇਸ ਦੇ ਉੱਪਰ ਫੈਸਲਾ ਸੁਣਾਇਆ ਜਾਣਾ। ਇਸ ਸੱਦੀ ਗਈ ਐਮਰਜੈਂਸੀ ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਦਰੁਸਤ ਫੈਸਲੇ ਸੁਣਾਏ ਜਾਣੇ ਨੇ, ਇਹਦੀ ਆਸ ਅਸੀਂ ਵੀ ਕਰਦੇ ਹਾਂ ਤੇ ਤਮਾਮ ਸਿੱਖ ਪੰਥ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਇਸ ਦੀ ਆਸ ਉਮੀਦ ਕਾਮਨਾ ਕਰਦੇ ਨੇ ਕਿ ਦੁਬਾਰਾ 2 ਦਸੰਬਰ 2024 ਵਾਲੇ ਫਰਮਾਨ ਜਿਹੜੇ ਨੇ ਦੁਬਾਰਾ ਸੁਣਾਏ ਜਾਣ। ਉਹ ਕੋਈ ਵੀ ਹੋਵੇ, ਚੰਗਾ ਕੰਮ ਕੀਤਾ, ਮਾੜਾ ਕੰਮ ਕੀਤਾ, ਪਰ ਸ਼੍ਰੀ Akal takhat Sahib ਨੂੰ ਜੇਕਰ ਅਸੀਂ ਕਹਿੰਦੇ ਆ ਕਿ ਸਮਰਪਿਤ ਹਾਂ ਤਾਂ ਫਿਰ ਸਮਰਪਿਤ ਹੋ ਕੇ ਸਾਰੇ ਫੈਸਲੇ ਮੰਨੇ ਜਾਣੇ ਚਾਹੀਦੇ ਨੇ। ਸਾਰੀਆਂ ਹੀ ਭਰਤੀਆਂ ਜਿਹੜੀਆਂ ਨੇ ਉਹਨੂੰ ਇੱਕ ਪਾਸੇ ਕਰਕੇ, ਸਾਰੀ ਜਿਹੜੀ ਕਾਰਗੁਜ਼ਾਰੀ ਹੈ ਉਹਨੂੰ ਇੱਕ ਪਾਸੇ ਕਰਕੇ, ਉਹ ਭਾਵੇਂ ਵਿਆਹ ਸਮਾਗਮਾਂ ਦਾ ਕਰਕੇ 3 ਮਹੀਨੇ ਦੀ ਬ੍ਰੇਕ ਲਈ ਗਈ ਹੋਵੇ, ਸੁਖਬੀਰ ਸਿੰਘ ਬਾਦਲ ਜਿਹੜੇ ਕਿ ਦੋਸ਼ ਉਹਨਾਂ ਦੇ ਉੱਪਰ ਲਗਾਤਾਰ ਲੱਗਦੇ ਜਾ ਰਹੇ ਨੇ, ਸਾਡੇ ਵੱਲੋਂ ਕਿਸੇ ਤਰੀਕੇ ਦੀ ਇਹਦੇ ਉੱਤੇ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਅਸੀਂ ਕੋਈ ਟਿੱਪਣੀ ਨਹੀਂ ਕਰਦੇ, ਪਰ ਦੋਸ਼ ਲੱਗੇ ਸੀ ਕਿ ਭਾਈ ਘਰ ਦੇ ਵਿੱਚ ਵਿਆਹ ਸਮਾਗਮ ਸੀ, ਇਸ ਕਰਕੇ ਉਹ ਕਹਿੰਦੇ ਕਿ ਲਾਗੇ ਜੇ ਜਾ ਕੇ ਭਾਈ ਅਸਤੀਫਾ ਦੇਵਾਂਗੇ, ਲਾਗੇ ਜੇ ਜਾ ਕੇ ਤੁਸੀਂ ਮਨਜ਼ੂਰ ਕਰ ਲਿਓ। ਤੇ ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਹੈ ਉਹ ਵੀ ਬਹੁਤ ਕੁਝ ਕਹਿੰਦੀ ਸੀ ਜਿਸ ਦਿਨ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਣਾ ਸੀ। ਅਸਤੀਫਾ ਮਨਜ਼ੂਰ ਹੋਇਆ, ਅਸਤੀਫੇ ਤੋਂ ਬਾਅਦ ਜਿਹੜੇ ਗੁੰਝਲਦਾਰ ਸਥਿਤੀਆਂ ਪੈਦਾ ਹੋਣ ਵਾਲੇ ਦੌਰ ਚੱਲੇ, ਉਹ ਭਾਵੇਂ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਨੂੰ ਇੱਕ ਲੋਲੀਪੌਪ ਦੇਣਾ ਹੋਵੇ ਕਿ ਤੁਹਾਨੂੰ ਭਾਈ ਆਬਜ਼ਰਵਰ ਲਾ ਦਿੱਤਾ ਹੈ।
ਹੂੰ
ਹੁਣ ਜਿਹੜਾ ਬੰਦਾ ਵੱਡੇ ਪੱਧਰ ਦੇ ਉੱਪਰ ਸ਼੍ਰੋਮਣੀ Akali Dal ਦੇ ਵਿੱਚ ਵਿਚਰਿਆ ਹੋਵੇ, ਉਹ ਇੱਕ ਆਬਜ਼ਰਵਰ ਦੇ ਤੌਰ ਦੇ ਉੱਪਰ ਕਿਉਂ ਭਾਈ ਆ ਕੇ ਸੇਵਾਵਾਂ ਦੇਗਾ? ਉਹ ਹਾਲਾਂਕਿ ਉਹ ਕਹੀ ਤਾਂ ਜਾ ਰਹੇ ਨੇ ਕਿ ਭਾਈ ਮੈਨੂੰ ਭਾਵੇਂ ਨਾਰਮਲ ਵਰਕਰ ਦੇ ਤੌਰ ਦੇ ਉੱਪਰ ਮੇਰੇ ਕੋਲ ਦਰੀਆਂ ਵਿਛਾ ਲਓ, ਪਰ ਇੱਕ ਵਿਅਕਤੀ ਵਿਸ਼ੇਸ਼ ਜਿਹਦੇ ਵੱਲੋਂ ਲਗਾਤਾਰਤਾ ਦੇ ਵਿੱਚ ਇੱਕ ਪਾਰਟੀ ਦੇ ਲਈ ਕੰਮ ਕੀਤਾ ਜਾਂਦਾ ਹੋਵੇ, ਤੇ ਹੁਣ ਤਾਂ ਉਹ ਪ੍ਰਮੁੱਖ ਧਿਰ ਦੇ ਉਹ ਵਿਅਕਤੀ ਨੇ, ਉਹ ਬਸ਼ਿੰਦੇ ਨੇ ਜਿਨ੍ਹਾਂ ਦੇ ਵੱਲੋਂ ਸਾਰੀ ਗੇਟ ਚਾਈ ਗਈ ਸੀ, ਸਾਰੀ ਗੇਮ ਕੀਤੀ ਗਈ, ਜਾਂ ਫਿਰ ਕਹਿ ਲਈਏ ਸ਼੍ਰੀ Akal takhat Sahib ਤੱਕ ਸ਼ਿਕਾਇਤ ਨੂੰ ਇਹ ਚੀਜ਼ਾਂ ਪਹੁੰਚੀਆਂ।
ਹੂੰ ਸੁਖਬੀਰ, ਇਹ ਸਭ ਦੇ ਦਰਮਿਆਨ ਦੇਖੋ ਸਮਾਂ ਵੀ ਹੁਣ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ, ਸਮਾਂ ਵੀ ਆਪਣਾ ਮੁਕੰਮਲ ਹੋਣ ਦੇ ਵੱਲ ਪਹੁੰਚ ਰਿਹਾ ਹੈ, ਪਰ ਇਹ ਸਭ ਦੇ ਦਰਮਿਆਨ ਜਿਹੜਾ ਮੇਰੇ ਸਮੇਤ ਇਸ ਵੇਲੇ ਸਾਡੇ ਦਰਸ਼ਕਾਂ ਦੇ ਸਮੇਤ ਪੰਥ ਦੇ ਦਿਲਾਂ ਦੇ ਵਿੱਚ ਸਵਾਲ ਹੈ ਵੱਡਾ ਕਿ ਜਦੋਂ ਆਪਾਂ ਕੋਈ ਸਿਆਸੀ ਪਾਰਟੀ ਦੇਖਦੇ ਹਾਂ, ਮੈਂ ਇੱਕ ਆਪੇ ਹੀ ਕਹੀ ਜਾਂਦਾ, ਮੈਂ ਤੁਹਾਡੀ ਗੱਲ ਕਰ ਲਾਂ, ਤੁਸੀਂ ਮੇਰੀ ਗੱਲ ਕਰ ਲਓ, ਆਪਾਂ ਇੱਕ ਦੂਜੇ ਨੂੰ ਲਾਰੇ ਹੀ ਲਾਈ ਜਾਵਾਂਗੇ।
ਹੂੰ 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 ਹੂੰ
ਇੱਕ ਦਿਨ ਇਹ ਚੀਜ਼ ਆਊਗੀ ਕਿ ਜਦੋਂ ਸਾਡੇ ਦੋਹਾਂ ਦਾ ਪਿਆ ਕਲੇਸ਼ ਖਤਮ ਹੀ ਨਹੀਂ ਹੋ ਰਿਹਾ, ਤੇ ਨਾ ਤਾਂ ਫਿਰ ਦਰਸ਼ਕ ਕੱਲ੍ਹ ਨੂੰ ਤੁਹਾਡੇ ਨਾਲ ਜੁੜਨਗੇ, ਨਾ ਮੇਰੇ ਨਾਲ ਜੁੜਨਗੇ, ਨਾ ਅਸੀਂ ਇੱਕ ਦੂਸਰੇ ਨਾਲ ਜੁੜ ਪਾਵਾਂਗੇ।
ਹੂੰ ਬਿਲਕੁਲ। ਹੂੰ
ਸੋ ਹੁਣ ਜਿਹੜਾ ਪੰਥ ਦੇ ਵਿੱਚ ਇਹ ਪੂਰਾ ਘਸਮਾਨ ਪਿਆ ਹੋਇਆ ਹੈ, ਚਾਹੇ ਉਹ ਕਿਸੇ ਨੂੰ ਜਥੇਦਾਰੀ ਤੋਂ ਲਾਂਭੇ ਕਰਨਾ ਹੈ, ਚਾਹੇ ਜਿਹੜਾ ਹੁਕਮਨਾਮੇ ਨਾ ਮੰਨਣਾ ਹੈ, ਚਾਹੇ ਜਿਹੜਾ ਵਿਰੋਧੀ ਧਿਰ ਇਹ ਕਵੇ ਕਿ ਅਸੀਂ ਤਾਂ ਬਾਗੀ ਹਾਂ, ਅਸੀਂ ਦਾਗੀ ਨਹੀਂ, ਇਹ ਸਭ ਜਿਹੜਾ ਖਲਾਕ ਪੈਦਾ ਹੋਇਆ ਹੈ, ਜਿਹੜਾ ਪੂਰੇ ਦਾ ਪੂਰਾ ਇੱਕ ਕਹਿ ਦਈਏ ਭੁਚਾਲ ਜਿਹੇ ਵਾਲਾ ਸਿਸਟਮ ਆਇਆ, ਇਸ ਵੇਲੇ ਪੰਥ ਬੈਠ ਕੇ ਸੋਚ ਰਿਹਾ ਭਾਈ ਸਾਡਾ ਹੈ ਕੌਣ ਤੇ ਅਸੀਂ ਕਿਹਦੇ, ਲਵਾਰਿਸ ਮਹਿਸੂਸ ਕਰ ਰਿਹਾ।
ਹਾਂ ਹਾਂ ਹੂੰ
ਤੇ ਜੇਕਰ 28 ਜਨਵਰੀ ਨੂੰ ਵੀ ਨਹੀਂ ਇਹ ਪੂਰਾ ਰੇੜਕਾ ਖਤਮ ਹੋਇਆ, ਜਦ ਤੋਂ ਬਾਅਦ ਵੀ ਫਿਰ ਇਹੀ ਚੱਲਦਾ ਰਿਹਾ ਕਿ Akal takhat Sahib ਨੇ ਕਹਿਤਾ ਕਿ Akali Dal ਸੁਧਰ ਜਾਵੇ, ਆਪਣਾ ਕਮੇਟੀ ਸਹੀ ਕਰੇ, ਉਹ ਫੇਰ ਲਿਆ ਕੇ ਕਮੇਟੀ 'ਚ ਕੋਈ ਸ਼ਰਾਰਤ ਕਰ ਦੇਣ, ਫਿਰ ਵਡਾਲਾ ਸਾਹਿਬ ਫਿਰ ਚਿੱਠੀ ਲੈ ਕੇ ਪਹੁੰਚ ਜਾਣ ਜਥੇਦਾਰ ਸਾਹਿਬ ਕੋਲ, ਦੇਖੋ ਜੀ ਤੁਸੀਂ ਮੈਨੂੰ ਇਹਨਾਂ ਨੇ ਜ਼ਿੰਮੇਵਾਰੀ ਤਾਂ ਦੇ ਦਿੱਤੀ, ਪਰ ਮੇਰੀਆਂ ਕੀਤੀਆਂ ਪਰਚੀਆਂ ਜਿਹੜੀਆਂ ਬਣਾਈਆਂ ਇਹ ਰੱਦ ਕਰ ਰਹੇ ਨੇ।
ਬਿਲਕੁਲ। ਹੂੰ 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 ਹਾਂ ਬਿਲਕੁਲ,
ਇਹ ਅਖਲਾਕ ਮੈਨੂੰ ਲੱਗਦਾ ਇੱਕ ਫੁੱਲ ਸਟਾਪ ਲੱਗਣਾ ਚਾਹੀਦਾ ਇਸ ਤੇ।
ਹਾਂ ਬਿਲਕੁਲ। ਨਹੀਂ, ਇਕੱਤਰਤਾ ਦੀ ਗੱਲ ਤਾਂ ਬਹੁਤ ਸਾਰੇ ਜਿਹੜੇ ਸਿਆਸੀ ਮਾਹਰ ਨੇ ਜਾਂ ਫਿਰ ਕਹਿ ਲਈਏ ਪੰਥ ਦੇ ਚਿੰਤਕ ਨੇ, ਉਹਨਾਂ ਦੇ ਵੱਲੋਂ ਲਗਾਤਾਰਤਾ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਪੰਥਕ ਮਸਲਿਆਂ ਨੂੰ ਨਿਬੇੜਨਾ ਹੈ ਤੇ ਇੱਕ ਏਜੰਡੇ ਦੇ ਹੇਠ ਆਉਣਾ ਪੈਣਾ। ਪਰ ਇਸ ਵਕਤ ਸਾਰੇ ਸਿਆਣੇ ਤੁਰੇ ਫਿਰਦੇ ਨੇ, ਉਹ ਕਹਿੰਦੇ ਮਾੜਾ ਹੀ ਕੋਈ ਨਹੀਂ। ਹਾਲਾਂਕਿ ਸਾਨੂੰ ਸਾਡਾ ਚਿਹਰਾ ਮੋਹਰਾ ਜਿਹੜਾ ਇਹ ਬਹੁਤ ਵੱਡਾ ਸੁਨੇਹਾ ਦਿੰਦਾ ਕਿ ਜ਼ੁਬਾਨ ਸਾਡੇ ਕੋਲੇ ਇੱਕ ਹੈ ਕਿ ਬੋਲਿਆ ਘੱਟ ਜਾਵੇ, ਕੰਨ ਸਾਡੇ ਕੋਲੇ ਦੋ ਨੇ ਕਿ ਸੁਣਿਆ ਵੱਧ ਜਾਵੇ। ਪਰ ਇਹ ਸਾਰੀ ਚੀਜ਼ ਦੇ ਵਿੱਚ ਅੱਜ ਕੱਲ੍ਹ ਹਰੇਕ ਹੀ ਕੋਈ ਸਿਆਣਾ ਹੋਇਆ ਫਿਰਦਾ, ਤੇ ਜਿਹੜਾ ਸਿਆਸੀ ਪਾਰਟੀ ਦੇ ਵਿੱਚ ਪ੍ਰਧਾਨ ਦੇ ਤੌਰ ਦੇ ਉੱਪਰ ਵਿਚਰਿਆ ਹੋਵੇ, ਜਿਹਦੇ ਗੋਡਿਆਂ ਨੂੰ ਹੱਥ ਲੱਗਦੇ ਹੋਣ, ਉਹਦੀ ਵਧੇਰੀ ਉਮਰ ਦੇ ਲੋਕਾਂ ਦੇ ਵੱਲੋਂ ਉਸ ਵਿਅਕਤੀ ਦੇ ਵੱਲੋਂ ਕਿਵੇਂ ਇਹ ਮੰਨਿਆ ਜਾਵੇ ਕਿ ਭਾਈ ਮੈਂ ਪ੍ਰਧਾਨ ਨਹੀਂ? ਹਾਲਾਂਕਿ ਉਹਨਾਂ ਦੇ ਬੋਰਡਾਂ ਦੇ ਉੱਪਰ ਲੱਗੀਆਂ ਹੋਈਆਂ ਫੋਟੋਆਂ ਜਿਹੜੀਆਂ ਨੇ, ਉਹ ਭਾਵੇਂ ਸਾਬਕਾ ਪ੍ਰਧਾਨ ਦੇ ਉੱਪਰ ਵਿਚਰ ਰਹੇ ਸੀ ਤੌਰ ਦੇ ਉੱਪਰ, ਉਹ ਸਾਰੀਆਂ ਚੀਜ਼ਾਂ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਭਾਈ ਇਹ ਸਾਰੀਆਂ ਸਥਿਤੀਆਂ ਦੇ ਦਰਮਿਆਨ ਉਹਨਾਂ ਦੀ ਪੁੱਛ ਪ੍ਰਤੀਤ ਕਿੰਨੀ ਹੈ। ਪਰ ਘੁੰਮ ਫਿਰਾ ਕੇ ਗੱਲ ਸ਼੍ਰੀ Akal takhat Sahib ਦੀ ਫਸੀਲ ਦੇ ਉੱਪਰ ਆਉਂਦੀ ਹੈ।
ਹੂੰ
ਮੈਂ ਤਾਂ ਕਾਮਨਾ ਕਰਦਾ ਕਿ 28 ਜਨਵਰੀ 2025 ਨੂੰ ਇੱਕ ਵਡਭਾਗਾ ਦਿਨ ਚੜ੍ਹੇ, ਇੱਕ ਸ਼ਲਾਘਾਯੋਗ ਕਦਮ ਉਸ ਤਰੀਕੇ ਚੁੱਕਿਆ ਜਾਵੇ ਜਿਸ ਦੀ ਲਗਾਤਾਰਤਾ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਲੋੜ ਹੈ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ, ਪੰਜਾਬ ਦੀ ਆਵਾਮ ਦੇ ਵਿੱਚ। ਬਹੁਤ ਸਾਰੀਆਂ ਦੁਚਿੱਤੀਆਂ ਜਿਹੜੀਆਂ ਇਸ ਵਕਤ ਪੈਦਾ ਹੋਈਆਂ ਹੋਈਆਂ ਨੇ, ਜੋ ਪਹਿਲਾਂ ਕੁਝ ਹੋ ਗਿਆ ਉਹਨੂੰ ਅਸੀਂ ਬਦਲ ਤਾਂ ਨਹੀਂ ਸਕਦੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਹੋਵੇ ਇਹਦੇ ਲਈ ਤਾਂ ਕੋਸ਼ਿਸ਼ਾਂ ਕਰ ਸਕਦੇ ਹਾਂ।
ਹੂੰ ਹੂੰ
ਇਹਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਣ, ਇਹਦੀ ਆਸ ਹੀ ਹੈ। ਅਸੀਂ ਕਿਸੇ ਤਰੀਕੇ ਦੀ ਕੋਈ ਸਲਾਹ ਨਹੀਂ ਦੇ ਰਹੇ, ਹਾਲਾਂਕਿ ਸਾਰੇ ਲੋਕੀ ਸਾਡੇ ਤੋਂ ਸਿਆਣੇ ਨੇ, ਪਰ ਕਿਤੇ ਨਾ ਕਿਤੇ ਮੁਲਾਂਕਣ ਦੇ ਰੂਪ ਦੇ ਵਿੱਚ ਜਦੋਂ ਅਸੀਂ ਕਿਸੇ ਚੀਜ਼ ਨੂੰ ਘੋਖਣ ਪੜਤਾਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫਿਰ ਪੱਖ ਜਿਹੜੇ ਨੇ ਉਹ ਦੋਵੇਂ ਸਾਹਮਣੇ ਰੱਖਣੇ ਪੈਂਦੇ ਨੇ, ਪੱਖਾਂ ਦੋਵਾਂ ਦੀ ਗੱਲ ਕਰਨੀ ਪੈਂਦੀ ਹੈ। ਜੇਕਰ ਅਸੀਂ ਕਹਿ ਲਈਏ ਕਿ ਦਿਨ ਹੀ ਦਿਨ ਹੈ, ਫਿਰ ਰਾਤ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ। ਜੇਕਰ ਅਸੀਂ ਰਾਤ ਹੀ ਰਾਤ ਪ੍ਰਚਾਰਦੇ ਹਾਂ, ਫਿਰ ਦਿਨ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ। ਜਿਵੇਂ ਸੱਚ ਝੂਠ ਇਕੱਠੇ ਚੱਲਦਾ ਹੈ, ਇਸੇ ਤਰੀਕੇ ਦੇ ਨਾਲ ਮੁਲਾਂਕਣ ਦੇ ਵਿੱਚ ਅਸੀਂ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਦਰਸ਼ਕਾਂ ਦੇ ਸਾਹਮਣੇ ਰੱਖੀਆਂ ਨੇ। ਤੇ ਹੁਣ ਵੇਖਣਾ ਇਹ ਹੋਵੇਗਾ ਕਿ 28 ਜਨਵਰੀ 2025 ਨੂੰ ਕਿਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਪੈਦਾ ਹੁੰਦੇ ਨੇ ਤੇ ਪਿਛਲੇ ਸਮੇਂ ਦੇ ਵਿੱਚ ਹਾਲਤਾਂ ਤੇ ਹਾਲਾਤ ਜਿਹੜੇ ਪੈਦਾ ਹੋਏ ਹੋਏ ਨੇ ਉਹਨਾਂ ਦੇ ਉੱਪਰ ਕਿਸ ਤਰੀਕੇ ਵਿਰਾਮ ਚਿੰਨ੍ਹ ਲੱਗੇਗਾ ਜਾਂ ਫਿਰ ਪ੍ਰਸ਼ਨਾਂ ਦਾ ਵੱਡਾ ਜਾਲ ਇੱਕ ਹੋਰ ਬਣੇਗਾ ਤੇ ਪੰਜਾਬ ਦੇ ਆਵਾਮ ਦੇ ਉੱਪਰ ਵੀ ਡਿੱਗਦਾ ਫਿਰੂ, ਤੇ ਨਾਲ ਦੀ ਨਾਲ ਜਿਨ੍ਹਾਂ ਲੋਕਾਂ ਦੇ ਉੱਪਰ ਕਿੰਤੂ ਕੀਤੇ ਗਏ ਸੀ, ਜਿਨ੍ਹਾਂ ਲੋਕਾਂ ਦੇ ਉੱਪਰ ਸ਼ੰਕਾ, ਸ਼ੱਕ ਜਾਂ ਫਿਰ ਦੋਸ਼ ਲੱਗੇ ਸੀ, ਉਹਨਾਂ ਲੋਕਾਂ ਦੇ ਵੱਲੋਂ ਇਹ ਸਾਰੀਆਂ ਸਵਾਲਾਂ ਦੀਆਂ ਲੜੀਆਂ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਜਵਾਬਾਂ ਦੇ ਵਿੱਚ ਪਰੋਇਆ ਜਾਣਾ ਜਾਂ ਫਿਰ ਉਹ ਜਵਾਬ ਦੇਣ ਦੇ ਵਿੱਚ ਅਸਮਰਥ ਸਾਬਤ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਜੀ ਬਿਲਕੁਲ। ਸੋ ਆਉਣ ਵਾਲੇ ਸਮੇਂ ਦੀ ਬੁੱਕਲ ਦੇ ਵਿੱਚ ਬਹੁਤ ਕੁਝ ਲਿਪਟਿਆ ਹੋਇਆ ਹੈ। ਸੋ ਇਸ ਦੇ ਨਾਲ ਹੀ ਕਾਮਨਾ ਕਰਦੇ ਹਾਂ ਕਿ 28 ਜਨਵਰੀ ਨੂੰ ਜਿਹੜੀ ਇਹ ਮੀਟਿੰਗ ਹੋਣ ਵਾਲੀ ਹੈ, ਇਸ ਦੇ ਵਿੱਚ ਕੋਈ ਇੱਕ ਪਾਸੜ ਫੈਸਲਾ ਜਿਹੜਾ ਹੋਵੇ ਤੇ ਜਿਹੜਾ ਅਖਲਾਕ ਤੇ ਜਿਹੜਾ ਖਲਾਰਾ ਇਸ ਵੇਲੇ ਪੂਰੇ ਪੰਥ ਦੇ ਵਿੱਚ ਪਿਆ ਹੋਇਆ ਉਹਨੂੰ ਸਮਟਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਵੇ। ਪਰ ਇਹ ਸਭ ਦੇ ਨਾਲ ਫਰਕ ਤਾਂ ਪੰਥ ਨੂੰ ਪਿਆ ਹੈ, ਕਿਉਂਕਿ ਪੰਥ ਹਿਤੈਸ਼ੀ ਤੇ ਆਪਣੇ ਆਪ ਨੂੰ ਪੰਥ ਦੇ ਪੱਖੀ ਕਹਿਣ ਵਾਲੇ ਜ਼ਰੂਰ ਜਿਹੜੇ ਨੇ ਉਹਨਾਂ ਦੇ ਚਿਹਰੇ ਨੰਗੇ ਹੋਏ ਨੇ ਕਿ ਕੌਣ ਪੰਥ ਦੀ ਗੱਲ ਕਰ ਰਿਹਾ ਹੈ ਤੇ ਕੌਣ ਪੰਥ ਦੇ ਹੁਕਮਾਂ ਦੀ ਤਾਮੀਲ ਕਰ ਰਿਹਾ।